ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਤੀਹ ਮਾਰਚ ਅੱਜ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰੀਏ, ਕਿੰਨਾ ਇਲਾਕੇ 'ਚ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਛੇ ਵਜੇ ਦੀਆਂ ਸ਼ਾਮਾਂ ਦੀਆਂ ਪੰਜਾਬ ਦੇ ਲਾਈਵ ਸੈਟਲਾਈਟ ਤਸਵੀਰਾਂ ਜਿੱਥੋਂ ਆਪਣੇ ਪੰਜਾਬ ਦੇ ਜੋ ਮਾਲਵੇ ਦੇ ਭਾਗ ਹੋ ਗਏ, ਇਹਨਾਂ ਵਿੱਚ ਸਿਸਟਮ ਐਂਟਰ ਕੀਤਾ ਹੋਇਆ ਹੈ, ਜੋ ਕਿ ਹਲਕੇ ਦਰਮਿਆਨੇ ਪੱਧਰ ਦਾ ਸਿਸਟਮ ਹੈ। ਤੁਸੀਂ ਦੇਖ ਸਕਦੇ ਹੋ ਨਿੱਕਾ ਜਿਹਾ ਸਿਸਟਮ ਐਂਟਰ ਕੀਤਾ ਹੋਇਆ ਹੈ, ਜੋ ਕਿ ਮਾਲਵੇ ਦੇ ਜ਼ਿਆਦਾਤਰ ਭਾਗਾਂ ਨੂੰ ਕਵਰ ਕਰ ਲੂਗਾ ਸਿਸਟਮ, ਜਿਸ ਨੇ ਕਿ ਮਾਲਵੇ ਦੇ ਜ਼ਿਆਦਾਤਰ ਭਾਗਾਂ ਨੂੰ ਕਵਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਆਪਣੇ ਲਾਈਵ ਸੈਟ ਤੇ ਵਿੱਚ ਮਾਲਵੇ ਦੇ ਜ਼ਿਆਦਾਤਰ ਭਾਗਾਂ ਨੂੰ ਕਵਰ ਕਰ ਰਿਹਾ। ਇੱਕ ਆਪਣੇ ਥੋੜ੍ਹਾ ਜਿਹਾ ਮੱਧ ਭਾਗ ਦੇਖੋ ਤੁਸੀਂ, ਇਹਨਾਂ ਵਿੱਚ ਵੀ ਇੱਕ ਸਿਸਟਮ ਕ੍ਰੀਏਟ ਹੋ ਰਿਹਾ। ਆਪਣੇ ਜਲੰਧਰ ਦੇ ਲਾਗੇ, ਲੁਧਿਆਣਾ ਜਲੰਧਰ ਦੇ ਲਾਗੇ ਵੀ ਇੱਕ ਸਿਸਟਮ ਹਲਕਾ ਜਿਹਾ ਕ੍ਰੀਏਟ ਹੋ ਰਿਹਾ। ਬਾਕੀ ਤੁਸੀਂ ਦੇਖਦੇ ਹੋ ਮੇਨ ਸਿਸਟਮ ਆਪਣਾ ਦੇਖੋ ਪਹਾੜੀ ਇਲਾਕਿਆਂ ਉੱਤੇ, ਇਹ ਬਹੁਤ ਜ਼ਿਆਦਾ ਤਕੜਾ ਸਿਸਟਮ ਹੈ, ਤੁਸੀਂ ਦੇਖ ਸਕਦੇ ਹੋ ਆਪ ਹੀ ਬਹੁਤ ਜ਼ਿਆਦਾ ਵੱਡਾ ਸਿਸਟਮ ਹੈ, ਨਾਲ ਤਕੜਾ ਸਿਸਟਮ ਹੈ। ਪਰ ਇਹ ਥੋੜ੍ਹੀ ਜਿਹੀ ਵਧੀਆ ਵੀ ਗੱਲ ਹੈ, ਕਿਉਂਕਿ ਸਿਸਟਮ ਆਪਣੇ ਮਾਝੇ ਦੁਆਬੇ ਦੇ ਭਾਗਾਂ ਵਿੱਚ ਹੀ ਗੁਜ਼ਰੂਗਾ, ਪਰ ਮਾਝੇ ਦੁਆਬੇ ਦੇ ਭਾਗਾਂ ਵਿੱਚ ਆਪਾਂ ਨੂੰ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਕਈ ਇਲਾਕਿਆਂ 'ਚ ਭਾਰੀ ਤੋਂ ਭਾਰੀ ਮੀਂਹ ਝੱਟ ਵੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਤੁਸੀਂ ਆਪ ਹੀ ਦੇਖ ਸਕਦੇ ਹੋ ਸਿਸਟਮ ਕਾਫੀ ਤਕੜਾ ਹੈ। ਬਾਕੀ ਸਿਸਟਮ ਆਪਣੇ ਇੱਕ ਦੋ ਵਜੇ ਤੋਂ ਬਾਅਦ ਪੰਜਾਬ ਉੱਤੋਂ ਦੀ ਕ੍ਰੋਸ ਕਰੂਗਾ। ਬਾਕੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਇੱਦਾਂ ਆ ਰਿਹਾ, ਤੁਸੀਂ ਦੇਖ ਸਕਦੇ ਹੋ ਇਹ ਇੱਦਾਂ ਗੁਜ਼ਰੂਗਾ ਆਪਣੇ ਪੰਜਾਬ ਦੇ ਭਾਗਾਂ ਵਿੱਚ। ਆਪਣੇ ਥੱਲੇ ਵਾਲੇ ਭਾਗ ਹੋ ਗਏ ਉਹ ਆਹ ਸਿਸਟਮ ਨਾਲ ਕਵਰ ਹੋ ਜੂਗੇ, ਉੱਪਰ ਵਾਲੇ ਭਾਗ ਹੋ ਗਏ ਜੋ ਆਹ ਸਿਸਟਮ ਨਾਲ ਕਵਰ ਹੋ ਜੂਗੇ। ਲਗਭਗ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਪੰਜਾਬ ਦੇ ਸਾਰੇ ਹੀ ਇਲਾਕਿਆਂ 'ਚ ਮੀਂਹ ਦੇਖਣ ਨੂੰ ਮਿਲੂਗਾ। ਥੋੜ੍ਹੇ ਮਾਲਵੇ ਦੇ ਭਾਗਾਂ ਵਿੱਚ ਆਪਣਾ ਹਲਕੇ ਦਰਮਿਆਨਾ ਮੀਂਹ ਦੇਖਣ ਨੂੰ ਮਿਲਦਾ, ਥੋੜ੍ਹੇ ਬਹੁਤੇ ਇਲਾਕਿਆਂ 'ਚ ਭਾਰੀ ਮੀਂਹ ਦੇ ਆਸਾਰ ਹਨ। ਮਾਝੇ ਦੇ ਦੁਆਬੇ ਦੇ ਕਾਫੀ ਇਲਾਕੇ 'ਚ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਗੜੇਮਾਰੀ ਦੇ ਆਸਾਰ ਵੀ ਹਨ, ਗੜੇਮਾਰੀ ਵੀ ਹੋ ਸਕਦੀ ਹੈ। ਅੱਜ ਸਵੇਰੇ ਵੀ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ ਮਾਝੇ ਦੁਆਬੇ ਦੇ ਇਲਾਕੇ 'ਚ, ਹਵਾ ਕਾਫੀ ਤੇਜ਼ ਚੱਲੀ ਅਤੇ ਸਿਸਟਮ ਦੇ ਨਾਲ ਵੀ ਹਵਾ ਕਾਫੀ ਤੇਜ਼ ਚੱਲ ਸਕਦੀ ਹੈ। ਗਰਜ ਚਮਕ ਦੇ ਪੂਰੇ ਆਸਾਰ ਬਣੇ ਹੋਏ ਹਨ। ਇਹ ਆਪਣਾ ਸਿਸਟਮ ਆਪਣੇ ਮਾਲਵੇ ਵਿੱਚ ਤਾਂ ਆਪਣੇ ਮੀਂਹ ਕਣੀ ਦੇ ਆਸਾਰ ਬਰਕਰਾਰ ਹਨ। ਇਹ ਆਪਣੇ ਆਪਣੇ ਮਾਝੇ ਦੁਆਬੇ ਵਿੱਚ ਇਹ ਸਿਸਟਮ ਲਗਭਗ ਸੱਤ ਕੁ ਵਜੇ ਦੇ ਕਰੀਬ ਐਂਟਰ ਕਰ ਜੂਗਾ। ਸੱਤ ਕੁ ਵਜੇ ਤੋਂ ਬਾਅਦ ਮਾਝੇ ਦੁਆਬੇ ਵਿੱਚ ਵੀ ਕਾਰਵਾਈਆਂ ਸ਼ੁਰੂ ਹੋ ਜੂਗੀਆਂ। ਬਾਕੀ ਹੁਮਸ ਕਾਫੀ ਵੱਡੇ ਪੱਧਰ 'ਤੇ ਬਣੀ ਹੋਈ ਹੈ, ਤੁਸੀਂ ਮਹਿਸੂਸ ਕਰ ਸਕਦੇ ਹੋ ਹੁਮਸ ਕਾਫੀ ਬਣੀ ਹੋਈ ਹੈ। ਆਪਣੇ ਜੋ ਮਾਲਵੇ ਦੇ ਭਾਗ ਹੋ ਗਏ ਇਹਨਾਂ ਵਿੱਚ ਤਾਂ ਹੁਣ ਚਲੋ ਮੀਂਹ ਪੈ ਰਿਹਾ ਤਾਂ ਕਰਕੇ ਹਵਾ ਚੱਲ ਰਹੀ ਹੈ। ਮਾਝੇ ਦੁਆਬੇ ਦੇ ਕਾਫੀ ਇਲਾਕੇ 'ਚ ਹੁਮਸ ਬਣੀ ਹੋਈ ਹੈ, ਤਾਂ ਕਰਕੇ ਬਣੀ ਹੋਈ ਹੈ ਕਿਉਂਕਿ ਇੱਧਰ ਬੱਦਲਵਾਈ ਕ੍ਰੀਏਟ ਹੋ ਰਹੀ ਹੈ। ਬਾਕੀ ਮੌਸਮ ਵਿਭਾਗ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਕੱਲ੍ਹ ਦੀ ਵੀਡੀਓ ਤੁਹਾਨੂੰ ਆਪਾਂ ਬਣਾ ਕੇ ਦੱਸ ਦੇਵਾਂਗੇ ਮੌਸਮ ਕੱਲ੍ਹ ਨੂੰ ਮੀਂਹ ਦਾ ਸਾਰਾ ਹੈ ਕਿ ਨਹੀਂ ਹਨ। ਇਹ ਸਿਸਟਮ ਬਾਕੀ ਦੋ ਤਿੰਨ ਵਜੇ ਤੇ ਬਾਅਦ ਕ੍ਰੋਸ ਕਰ ਜੂਗਾ ਪੰਜਾਬ ਵਿੱਚੋਂ। ਅੱਜ ਦੀ ਵੀਡੀਓ 'ਚ ਨਹੀਂ, ਜਿੱਦਾਂ ਵੀ ਕੋਈ ਮੌਸਮ ਵਿਭਾਗ ਵੱਲੋਂ ਨਵੀਂ ਅਪਡੇਟ ਮਿਲੂਗੀ, ਮੀਂਹ ਕਿਤੇ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।